ਸਾਰਿਆਂ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਦਾ ਜੀ ਆਇਆਂ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਸ਼ਾਰਟ ਜਿਹੇ ਨੋਟਿਸ ਤੇ ਤੁਸੀਂ ਮੇਰੇ ਸੱਦੇ ਤੇ ਅੱਜ ਤੁਸੀਂ ਇੱਥੇ ਆਏ ਹੋ, ਕਿਉਂਕਿ ਕੋਈ ਘਟਨਾ ਇੱਦਾਂ ਵਾਪਰੀ ਸੀ ਕੱਲ੍ਹ, ਜਿਹੜੀ ਪੰਜਾਬ ਕਾਂਗਰਸ ਕਮੇਟੀ ਵੱਲੋਂ ਸੱਦਾ ਦਿੱਤਾ ਗਿਆ ਸੀ ਕਾਂਗਰਸ ਰੈਲੀ ਵਿੱਚ, ਧਰਨਾ ਸੀ ਜੋ ਲੈਂਡ ਪੂਲਿੰਗ ਵਿੱਚ, ਉਹਦੇ ਵਿੱਚ ਸਰਦਾਰ ਬਲਬੀਰ ਸਿੰਘ ਸਿੱਧੂ ਸਾਬਕਾ ਮੰਤਰੀ ਵੱਲੋਂ ਕੁਝ ਮੇਰੇ ਵਿਰੁੱਧ ਕੋਈ ਟਿੱਪਣੀਆਂ ਕੀਤੀਆਂ ਗਈਆਂ ਸਨ, ਜਿਹਦੇ ਨਾਲ ਮੈਂ ਬਹੁਤ ਹਰਟ ਹੋਇਆ, ਮੇਰਾ ਮਨ ਦੁਖੀ ਹੋਇਆ। ਮੇਰਾ ਜਿਹੜਾ ਵਾ ਜਿਹਦੀ ਮੈਂ ਸ਼ਿਕਾਇਤ ਹਾਈ ਕਮਾਂਡ ਨੂੰ ਵੀ ਕੀਤੀ ਤੇ ਤੁਹਾਨੂੰ ਸਾਰਿਆਂ ਨੂੰ ਅੱਜ ਮੈਂ ਖੁੱਲ੍ਹ ਕੇ ਬੋਲਣ ਵਾਸਤੇ ਸੱਦਾ ਦਿੱਤਾ ਸੀ। ਪਰ ਕਿਉਂਕਿ ਮੈਂ ਹਮੇਸ਼ਾ ਨਿਮਰ ਦੀ ਰਾਜਨੀਤੀ ਕੀਤੀ ਆ, ਮੈਂ ਹਮੇਸ਼ਾ ਮੋਹਾਲੀ ਦੇ ਲੋਕਾਂ ਲਈ ਲੜਿਆ, ਮੋਹਾਲੀ ਦੇ ਲੋਕਾਂ ਵਾਸਤੇ ਕੰਮ ਕੀਤਾ ਔਰ ਮੋਹਾਲੀ ਦੇ ਲੋਕ ਮੈਨੂੰ ਪਿਆਰ ਕਰਦੇ ਨੇ। ਮੈਂ ਕਾਂਗਰਸ ਪਾਰਟੀ ਨਾਲ ਹਮੇਸ਼ਾ ਖੜ੍ਹਿਆ। 1992 ਤੋਂ ਲੈ ਕੇ ਅੱਜ ਤੱਕ ਮੇਰਾ 33 ਸਾਲ ਦਾ ਜੋ ਸਫ਼ਰ ਆ, ਉਹ ਮੋਹਾਲੀ ਦੇ ਲੋਕਾਂ ਵਾਸਤੇ, ਮੋਹਾਲੀ ਦੇ ਲੋਕਾਂ ਦੇ ਸਾਹਮਣੇ, ਮੋਹਾਲੀ ਦੇ ਆਮ ਨਾਗਰਿਕਾਂ ਦੇ ਸਾਹਮਣੇ, ਕਾਂਗਰਸ ਹਾਈ ਕਮਾਂਡ ਦੇ ਸਾਹਮਣੇ ਹੈ। ਮੈਂ ਜ਼ਿਲ੍ਹਾ ਯੂਥ ਕਾਂਗਰਸ ਰੋਪੜ ਦਾ ਜਨਰਲ ਸਕੱਤਰ ਰਿਹਾ, ਮੈਂ ਪੰਜਾਬ ਯੂਥ ਕਾਂਗਰਸ ਦਾ ਜਨਰਲ ਸਕੱਤਰ ਰਿਹਾ, ਮੈਂ ਮੋਹਾਲੀ ਕਾਂਗਰਸ ਕਮੇਟੀ ਦਾ ਪ੍ਰਧਾਨ ਰਿਹਾ, ਮੈਂ ਮੋਹਾਲੀ ਡਿਸਟ੍ਰਿਕਟ ਦਾ ਵਾਈਸ ਪ੍ਰਧਾਨ ਰਿਹਾ। ਪਿਛਲੇ 20 ਸਾਲਾਂ ਤੋਂ ਮੈਂ ਲਗਾਤਾਰ ਚੋਣਾਂ ਜਿੱਤ ਕੇ ਅੱਜ ਮੈਂ ਡਿਪਟੀ ਮੇਅਰ ਤੇ ਸੇਵਾ ਕਰ ਰਿਹਾ। ਅੱਜ ਵੀ ਮੈਂ ਕਈ ਕੇਸ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਜਿਹੜੇ ਮੋਹਾਲੀ ਦੇ ਲੋਕਾਂ ਵਾਸਤੇ ਲੜੇ, ਕਿਉਂਕਿ ਮੈਂ ਪਾਰਟੀ ਦਾ ਇੱਕ ਅਨੁਸ਼ਾਸਨ ਸਿਪਾਹੀ ਹਾਂ। ਮੈਂ ਕਦੀ ਪਾਰਟੀ ਦੇ ਖਿਲਾਫ ਅੱਜ ਤੱਕ ਮੇਰਾ ਰਿਕਾਰਡ ਆ, ਕਈ ਲੋਕੀ ਪਾਰਟੀਆਂ ਛੱਡ ਗਏ, ਕਈ ਲੋਕੀ ਪਾਰਟੀਆਂ ਦੁਬਾਰਾ ਆ ਗਏ ਕਿ ਲੇਕਿਨ ਮੈਂ ਹਮੇਸ਼ਾ ਪਾਰਟੀ ਦਾ ਵਫਾਦਾਰ ਰਿਹਾ। ਅੱਜ ਵੀ ਮੇਰੇ ਕੋਲ ਬਹੁਤ ਕੁਝ ਸੀਗਾ, ਪਰ ਕਿਉਂਕਿ ਮੈਂ ਫਿਰ ਵੀ ਕਿਤੇ ਨਾ ਕਿਤੇ ਪਾਰਟੀ ਦਾ ਅਨੁਸ਼ਾਸਨ ਸਿਪਾਹੀ ਹੋਣ ਦੇ ਨਾਤੇ ਮੈਨੂੰ ਪਾਰਟੀ ਹਾਈ ਕਮਾਂਡ ਵੱਲੋਂ ਬਕਾਇਦਾ ਤੌਰ ਤੇ ਜੋ ਮੈਂ ਸ਼ਿਕਾਇਤ ਭੇਜੀ ਆ, ਉਹਦਾ ਇਨਸਾਫ ਦੇਣ ਵਾਸਤੇ ਜਿਹੜਾ ਗੱਲ ਹੋਈ ਆ, ਕੱਲ੍ਹ ਘਟਨਾ ਵਾਪਰੀ ਆ, ਉਹਦੇ ਖਿਲਾਫ ਉਹਦੀ ਬਣਦੀ ਕਾਰਵਾਈ, ਮੈਨੂੰ ਮੇਰਾ ਜਿਹੜਾ ਇਨਸਾਫ ਆ ਉਹ ਦਿੱਤਾ ਜਾਵੇਗਾ। ਕਿਉਂਕਿ ਕੱਲ੍ਹ ਜੋ ਘਟਨਾ ਵਾਪਰੀ ਉਹਦੇ ਨਾਲ ਮੇਰਾ ਮਨ ਬਹੁਤ ਦੁਖੀ ਹੋਇਆ। ਮੇਰਾ ਸ਼ਹਿਰ ਵਿੱਚ ਇੱਕ ਇਮੇਜ ਆ, ਲੋਕ ਮੈਨੂੰ ਪਿਆਰ ਕਰਦੇ ਆ, ਹਾਈ ਕਮਾਂਡ ਮੈਨੂੰ ਪਿਆਰ ਕਰਦੀ ਆ। ਹਾਈ ਕਮਾਂਡ ਮੇਰਾ ਹਮੇਸ਼ਾ ਮੈਨੂੰ ਮਾਣ ਸਨਮਾਨ ਦਿੱਤਾ। ਮੈਨੂੰ ਕੈਪਟਨ ਆਪਣਾ ਰਾਜਾ ਵੜਿੰਗ ਸਾਹਿਬ ਨੇ, ਪ੍ਰਤਾਪ ਬਾਜਵਾ ਨੇ ਹਮੇਸ਼ਾ ਸਨਮਾਨ ਦਿੱਤਾ। ਸੁੱਖੀ ਰੰਧਾਵਾ ਹੋਏ, ਮਨੀਸ਼ ਤਿਵਾੜੀ ਜੀ ਮੇਰੇ ਘਰੋਂ ਹੋ ਕੇ ਗਏ ਨੇ, ਭਾਵੇਂ ਵਿਜੇਇੰਦਰ ਸਿੰਗਲਾ ਜੀ ਹੋਣ, ਭਾਵੇਂ ਚਰਨਜੀਤ ਚੰਨੀ ਹੋਵੇ, ਸਾਰਿਆਂ ਵੱਲੋਂ। ਔਰ ਮੈਨੂੰ ਹੁਣ ਵੀ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਜੀ ਵੜਿੰਗ ਵੱਲੋਂ ਦੋ ਹਲਕਿਆਂ ਨਵਾਂ ਸ਼ਹਿਰ ਤੇ ਬਲਾਚੌਰ ਦਾ ਐਜ ਏ ਅਬਜ਼ਰਵਰ, ਜਿਹੜਾ ਰਾਹੁਲ ਗਾਂਧੀ ਦੀ ਸੋਚ ਆ ਭਈ ਕਾਂਗਰਸ ਨੂੰ ਸੰਗਠਨ ਨੂੰ ਮਜ਼ਬੂਤ ਕਰਨਾ, ਉਹਦੇ ਵਾਸਤੇ ਮੈਂ ਕੰਮ ਕਰ ਰਿਹਾ। ਉੱਥੇ ਮੇਰੀ ਜ਼ਿੰਮੇਵਾਰੀ ਲਾਈ ਆ। ਮੋਹਾਲੀ ਹਲਕੇ ਵਿੱਚ ਵੀ ਮੈਂ ਪਿੰਡ-ਪਿੰਡ ਜਾ ਰਿਹਾ, ਮੋਹਾਲੀ ਹਲਕੇ ਦੇ ਸ਼ਹਿਰ ਦੇ ਵਿੱਚ ਵਾਰਡ-ਵਾਰਡ ਜਾ ਰਿਹਾ। ਹਰ ਕਾਂਗਰਸ ਪਾਰਟੀ ਦੀ ਮਜ਼ਬੂਤੀ ਵਾਸਤੇ, 2027 ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣਾਉਣ ਵਾਸਤੇ ਮੈਂ ਕੰਮ ਕਰ ਰਿਹਾ। ਪਰ ਕਿਉਂਕਿ ਅੱਜ ਜੋ ਮੈਂ ਬੋਲਣਾ ਚਾਹੁੰਦਾ ਸੀ ਜਾਂ ਜੋ ਮੇਰੀ ਗੱਲ ਸੀ, ਉਹਦੇ ਲਈ ਮੈਂ ਤੁਹਾਡੇ ਕੋਲ ਹੱਥ ਜੋੜ ਕੇ ਮਾਫੀ ਮੰਗਣਾ, ਕਿਉਂਕਿ ਉਹਦੇ 'ਚ ਪ੍ਰਧਾਨ ਜੀ ਦਾ ਹੁਣ ਇੰਟਰਫੀਰੈਂਸ ਹੋ ਗਿਆ। ਪ੍ਰਧਾਨ ਜੀ ਵੱਲੋਂ ਮੈਨੂੰ ਅੱਜ ਆਦੇਸ਼ ਦਿੱਤੇ ਗਏ ਨੇ ਭਈ ਮੈਂ ਜਾਂ ਹਾਈ ਕਮਾਂਡ ਹੋਰ ਦੇ ਜਿਹੜੇ ਨੇ ਵੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਆਫਿਸ ਬੇਅਰਰ ਨੇ, ਉਹਨਾਂ ਵੱਲੋਂ ਮੈਨੂੰ ਇਹ ਗੱਲ ਕੀਤੀ ਗਈ ਹੈ ਵੀ ਤੂੰ ਕੋਈ ਗੱਲ ਹਾਲੇ ਇਸ ਗੱਲ ਕੇ ਨਹੀਂ ਕਰਨੀ। ਪ੍ਰਧਾਨ ਜੀ ਵੱਲੋਂ ਪਾਰਲੀਮੈਂਟ ਸੈਸ਼ਨ ਹੋਣ ਕਰਕੇ ਅੱਜ ਉਹ ਦਿੱਲੀ ਨੇ, ਚੰਡੀਗੜ੍ਹ ਆਉਣਗੇ, ਮੈਨੂੰ ਪੂਰਾ ਇਨਸਾਫ ਜਿਹੜਾ ਵਾ ਉਹ ਦਿੱਤਾ ਜਾਵੇਗਾ। ਔਰ ਮੈਂ ਅੱਜ ਉਹਨਾਂ ਦੀ ਗੱਲ ਵੱਡੀ ਕਰਦਾ ਹੋਇਆ, ਕਿਉਂਕਿ ਮੈਂ ਕਦੀ ਵੀ ਪਾਰਟੀ ਤੋਂ ਬਾਹਰ ਚੱਲ ਕੇ ਨਹੀਂ ਚੱਲਿਆ। ਪ੍ਰਧਾਨ ਤੋਂ ਵੱਡਾ ਜਿਹੜਾ ਉਹ ਕੋਈ ਨਹੀਂ ਹੁੰਦਾ। ਪ੍ਰਧਾਨ ਦੇ ਉਹ ਜੋ ਆਦੇਸ਼ ਦੇਣਗੇ, ਦੇਖੋ ਪ੍ਰਧਾਨ ਸਾਹਿਬ ਮੈਨੂੰ ਹਮੇਸ਼ਾ ਜਿਹੜਾ ਵਾ ਇੱਕ ਵੱਡਾ ਭਰਾ ਵਾਂਗੂ ਮਾਣ ਦਿੰਦੇ ਨੇ। ਔਰ ਉਹਨਾਂ ਨੇ, ਰਾਜਾ ਵੜਿੰਗ ਨੇ ਮੈਨੂੰ ਪਹਿਲਾਂ ਭਾਵੇਂ ਜਲੰਧਰ ਦੀ ਚੋਣ ਸੀ, ਭਾਵੇਂ ਉਹ ਹਰਿਆਣਾ ਦੀ ਚੋਣ ਸੀ, ਭਾਵੇਂ ਉਹ ਦਿੱਲੀ ਦੀ ਚੋਣ ਸੀ, ਭਾਵੇਂ ਉਹ ਚੱਬੇਵਾਲ ਦੀ ਚੋਣ ਸੀ, ਸਾਰੀਆਂ ਚੋਣਾਂ ਵਿੱਚ ਮੇਰੀ ਉਹਨਾਂ ਨੇ ਸਮੇਂ-ਸਮੇਂ ਤੇ ਡਿਊਟੀ ਲਾਉਂਦੇ ਰਹੇ ਨੇ। ਸਮੇਂ-ਸਮੇਂ ਤੇ ਮੈਨੂੰ ਮਾਣ ਸਨਮਾਨ ਪਾਰਟੀ ਜਿਹੜੀ ਹੈ ਦਿੰਦੀ ਹੈ। ਔਰ ਅੱਜ ਸ਼ਹਿਰ ਵਿੱਚ ਵੀ ਔਰ ਪਾਰਟੀ ਦੇ ਸਾਰੇ ਅਹੁਦੇਦਾਰ ਸਾਹਿਬਾਨ ਮੋਹਾਲੀ ਦੇ, ਮੈਨੂੰ ਕਈ ਕੌਂਸਲਰ ਸਾਹਿਬਾਨ ਦੇ ਫੋਨ ਆਏ ਨੇ ਵੀ ਇਹੋ ਜਿਹੀ ਕੋਈ ਗੱਲ ਨਹੀਂ ਕਰਨੀ ਵੀ ਜਿੰਨਾ ਪਾਰਟੀ 'ਚ ਕੋਈ ਗੱਲ ਹੋਵੇ। ਮੈਨੂੰ ਮੋਹਾਲੀ ਦੇ ਕਈ ਹੋਰ ਸੱਜਣਾ ਦੇ ਜਿਹੜੇ ਆ ਫੋਨ ਆ ਉਹ ਵੀ ਆਏ ਨੇ। ਮੈਂ ਸਾਰਿਆਂ ਦੀ ਬੇਨਤੀ ਨੂੰ ਮੰਨਦਾ ਹੋਇਆ ਮੈਂ ਅੱਜ ਸਿਰਫ ਆਪਣੀ ਗੱਲ ਹਾਈ ਕਮਾਂਡ ਤੱਕ ਜਿਹੜੀ ਹੈ ਭੇਜੀ ਆ। ਉਹ ਪ੍ਰਧਾਨ ਜੀ ਨੇ ਮੈਨੂੰ ਵਿਸ਼ਵਾਸ ਦਵਾਇਆ ਵੀ ਮੇਰੇ ਨਾਲ ਜਿਹੜੀ ਗੱਲ ਆ ਉਹ ਤੇਰੇ ਨਾਲ ਕੋਈ ਧੱਕਾ ਨਹੀਂ ਹੋਵੇਗਾ, ਤੇਰੀ ਗੱਲ ਜਿਹੜੀ ਆ ਉਹ ਕੋਈ ਉਹ ਗੱਲ ਨਹੀਂ ਹੋਵੇਗੀ। ਉਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਧੰਨਵਾਦੀ ਹਾਂ। ਜੇ ਮੈਨੂੰ ਨਾ ਇਨਸਾਫ ਮਿਲਿਆ, ਮੈਂ ਫਿਰ ਦੁਬਾਰਾ ਜਿਹੜੀ ਗੱਲ ਆ ਜਾਂ ਮੇਰੀ ਜਿਹੜੀ ਤਸੱਲੀ ਨਾ ਕਰਾਈ ਗਈ, ਮੇਰੇ ਕੋਲ ਬਹੁਤ ਕੁਝ ਹੈ ਬੋਲਣ ਵਾਸਤੇ, ਪਰ ਮੈਂ ਕੋਈ ਇਹੋ ਜਿਹੀ ਗੱਲ ਜਿਹੜੀ ਆ ਉਹ ਨਹੀਂ ਕਰਨੀ ਚਾਹੁੰਦਾ ਜਿੰਨਾ ਇਹਨਾਂ ਚੋਣਾਂ 'ਚ ਕੋਈ ਵਿਰੋਧੀ ਮੇਰਾ ਫਾਇਦਾ ਉਠਾ ਸਕਣ, ਵਿਰੋਧੀ ਕੋਈ ਇਸ ਗੱਲ ਨੂੰ ਜਿਹੜਾ ਚੱਕ ਸਕਣ। ਉਹਦੇ ਕਰਕੇ ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਇੱਥੇ ਆਉਣ 'ਚ ਜਿਹੜਾ ਤੁਸੀਂ ਆਏ ਹੋ ਉਹਦੇ ਲਈ ਧੰਨਵਾਦ ਕਰਨਾ ਔਰ ਤੁਹਾਡੇ ਕੋਲ ਮਾਫੀ ਮੰਗਣਾ ਵੀ ਜਿਹੜੀ ਗੱਲ ਅੱਜ, ਕਿਉਂਕਿ ਮੈਂ ਪਾਰਟੀ ਦੇ ਪ੍ਰਧਾਨ ਜੀ ਦਾ ਔਰ ਉਹਨਾਂ ਸੀਨੀਅਰ ਲੀਡਰਸ਼ਿਪ ਦਾ ਜੋ ਮੈਨੂੰ ਆਦੇਸ਼ ਹੋਇਆ ਉਹਦੇ ਮੁਤਾਬਕ ਮੈਂ ਅੱਜ ਤੁਹਾਡੇ ਨਾਲ ਇੰਨੀ ਗੱਲ ਜਿਹੜੀ ਆ ਕਰਾਂਗਾ। ਵੇਖੋ ਗੱਲ ਪ੍ਰਧਾਨ ਜੀ ਜਦੋਂ ਸੈਸ਼ਨ ਆ, ਪ੍ਰਧਾਨ ਜੀ ਜਦੋਂ ਆਉਣਗੇ ਉਦੋਂ ਹੀ ਉਹਨਾਂ ਕਿਹਾ ਮੈਂ ਆਣ ਕੇ ਤੈਨੂੰ ਸੱਦ।
ਸਰ, ਲਗਾਤਾਰ ਵਿਰੋਧੀ ਤੇ ਦੂਸਰੀ ਪਾਰਟੀਆਂ ਕਹਿ ਰਹੇ ਨੇ ਕਾਂਗਰਸ ਵਿੱਚ ਆਪਸੀ ਕਾਟੋ ਕਲੇਸ਼ ਜਿਹੜਾ ਜ਼ਿਆਦਾ ਚੱਲ ਰਿਹਾ।
ਚਲੋ ਉਹ ਗੱਲ ਹਰ ਪਾਰਟੀ ਹਰ ਪਾਰਟੀ 'ਚ ਇਹੋ ਜਿਹੀ ਗੱਲ ਹੁੰਦੀ ਹੈ, ਕੋਈ ਇਹੋ ਜਿਹੀ ਗੱਲ ਨਹੀਂ।
ਤੋਂ ਪੰਜ ਧੜੇਬੰਦੀਆਂ ਦੀ
ਜੋ ਪਾਰਟੀ ਪ੍ਰਧਾਨ ਜੀ ਸਭ ਕੁਝ ਸਮਾਂ ਹੁੰਦਾ, ਹਰ ਚੀਜ਼ ਦਾ ਬੜਾ ਸਮਾਂ ਪਿਆ, ਹਰ ਸਾਰੀਆਂ ਚੀਜ਼ਾਂ ਹੋਣਗੀਆਂ, ਪਰ ਅੱਜ ਜਿੰਨੀ ਗੱਲ ਕੱਲ੍ਹ ਹੋਈ ਸੀ ਉਹ ਪਾਰਟੀ ਹਾਈ ਕਮਾਂਡ ਦੇ ਧਿਆਨ 'ਚ ਆ ਗਈ ਆ। ਪਾਰਟੀ ਹਾਈ ਕਮਾਂਡ ਨੂੰ ਸਾਰੀ ਗੱਲ ਦੱਸ ਦਿੱਤੀ ਆ। ਪਾਰਟੀ ਹਾਈ ਕਮਾਂਡ ਦੇ ਆਦੇਸ਼ ਦੇ ਉੱਤੇ ਕਈ ਗੱਲਾਂ ਜਿਹੜੀਆਂ ਨੇ ਉਹ ਪਾਰਟੀ ਅਨੁਸ਼ਾਸਨ ਵਿੱਚ ਰਹਿਣਾ ਪੈਂਦਾ। ਪਾਰਟੀ ਜੋ ਜੇ ਨਹੀਂ ਕਾਰਵਾਈ ਕਰੇਗੀ, ਮੈਂ ਤੇ ਓਪਨ ਆ, ਸਭ ਖੁੱਲ੍ਹਾ।
ਕਿਉਂਕਿ ਜਿਹੜਾ ਤੁਸੀਂ ਪ੍ਰੈਸ ਕਾਨਫਰੰਸ ਬੁਲਾਈ ਹੈ, ਕੋਈ ਮੁੱਦਾ ਤਾਂ ਹੋਊਗਾ ਨਾ?
ਕੱਲ੍ਹ ਮੇਰੇ ਖਿਲਾਫ ਉਹਨਾਂ ਵੱਲੋਂ ਕਮੈਂਟ ਬੋਲੇ ਗਏ ਸਨ, ਜਿਹੜਾ ਕਿ ਹੈਂ?
ਕਿਹਦੇ ਵੱਲੋਂ ਬੋਲੇ ਗਏ ਸਨ? ਕਿਸ ਵੱਲੋਂ ਬੋਲੇ ਗਏ ਸਨ?
ਸਿੱਧੂ ਸਾਹਿਬ ਵੱਲੋਂ। ਮੈਂ ਇਸ ਗੱਲ ਨੂੰ ਕੋਈ ਗੱਲ ਨਹੀਂ, ਸਿੱਧੂ ਸਾਹਿਬ ਬੋਲੇ ਗਏ ਹਾਂ, ਪਰ ਚਲੋ ਉਹ ਬੋਲ ਗਏ ਉਸ ਲਹਿਜੇ 'ਚ। ਪ੍ਰਧਾਨ ਜੀ ਨੇ ਉਹਨਾਂ ਨੂੰ ਕਿਹਾ, ਮੈਨੂੰ ਕਿਹਾ ਵੀ ਕੋਈ ਜਿਹੜੀ ਗੱਲ ਜੋ ਕੋਈ ਗੱਲ ਹੋਈ ਆ, ਪਾਰਟੀ ਅੰਦਰ ਬੈਠ ਕੇ ਆਪਾਂ ਇਸ ਮਸਲੇ ਦਾ ਹੱਲ ਕਰਾਂਗੇ। ਪ੍ਰਧਾਨ ਜੀ ਦੀ ਮੈਂ ਆਦੇਸ਼ਾਂ ਦੀ ਪਾਲਣਾ ਕਰਦੇ ਉਹਨਾਂ ਦੀ ਵੇਟ ਕਰਾਂਗਾ। ਪ੍ਰਧਾਨ ਜੀ ਜੋ ਕਹਿਣਗੇ ਤੇ ਨਹੀਂ ਤੇ ਇਹ ਮੌਕਾ ਫਿਰ ਤੁਹਾਨੂੰ ਦੇ ਦਿਆਂਗੇ ਜੇ ਕੋਈ ਨਾ ਮੈਨੂੰ ਇਨਸਾਫ ਮਿਲਿਆ, ਨਾ ਗੱਲ ਹੋਈ, ਕਿਉਂਕਿ ਮੈਂ ਪਾਰਟੀ ਦਾ ਤੋਂ ਵੀ ਕਦੀ ਬਾਹਰ ਜਿਹੜਾ ਜਾਣ ਵਾਲਾ ਨਹੀਂ। ਪਾਰਟੀ ਸਭ ਤੋਂ ਵੱਡੀ ਆ, ਪਾਰਟੀ ਤੋਂ ਕੋਈ ਵੱਡਾ ਨਹੀਂ। ਔਰ ਜਿਹੜੀ ਇਹ ਕੱਲ੍ਹ ਫੰਕਸ਼ਨ ਸੀ, ਇਹ ਵੀ ਕੋਈ ਕਿਸੇ ਦਾ ਨਿੱਜੀ ਫੰਕਸ਼ਨ ਨਹੀਂ ਸੀ, ਇਹ ਪੰਜਾਬ ਪ੍ਰਦੇਸ਼ ਕਾਂਗਰਸ ਦਾ ਫੰਕਸ਼ਨ ਸੀ। ਪੰਜਾਬ ਦੀ ਸਾਰੀ ਲੀਡਰਸ਼ਿਪ, ਜਿਹਦੇ 'ਚ ਮਹਿਲਾ ਕਾਂਗਰਸ ਹੋਵੇ, ਭਾਵੇਂ ਯੂਥ ਕਾਂਗਰਸ ਹੋਵੇ, ਭਾਵੇਂ NSUI ਹੋਵੇ, ਭਾਵੇਂ OBC ਹੋਵੇ, ਸਾਰਿਆਂ ਸੰਗਠਨਾਂ ਤੋਂ ਸਾਰੇ ਲੀਡਰਸ਼ਿਪ, ਸਾਬਕਾ ਮੰਤਰੀ, ਸਾਰੇ ਸਾਹਿਬਾਨ ਇੱਥੇ ਆਏ ਸਨ ਔਰ ਉਹਨਾਂ ਨੇ ਸਾਰਿਆਂ ਨੂੰ ਉੱਥੇ ਸੰਬੋਧਨ ਕੀਤਾ ਸੀ। ਔਰ ਉਹਦੇ 'ਚ ਮੈਂ ਵੀ, ਮੇਰੇ ਸਾਰੇ ਸਾਥੀਆਂ ਦਾ ਮੈਂ ਧੰਨਵਾਦੀ ਹਾਂ। ਆਪਣੇ ਹਰ ਲੀਡਰ ਨਿੱਜੀ ਪ੍ਰੋਗਰਾਮ ਆਪੋ ਆਪਣੀ ਥਾਂ ਜਾਂਦੇ ਨੇ, ਉਹ ਵੀ ਜਾਂਦੇ ਨੇ, ਉਹਨਾਂ ਦਾ ਹੱਕ ਆ ਜਾਣ ਦਾ ਪਾਰਟੀ ਦੇ। ਚਲੋ ਉਹ ਮੇਰਾ ਵੀ ਹੱਕ ਆ, ਮੈਂ ਜਿੱਥੇ ਮਰਜ਼ੀ ਜਾਂਦਾ ਵਾਂ, ਜਿੱਥੇ ਮੈਂ ਜਾਵਾਂ ਔਰ ਮੈਂ ਆਪਣੇ ਸਾਥੀਆਂ ਨੂੰ ਨਾਲ ਖੜਨਾ ਵਾਂ, ਸਾਥੀਆਂ ਨੂੰ ਮਿਲਣਾ ਵਾ, ਮੁਹੱਲੇ ਦੇ ਲੋਕਾਂ ਨੂੰ ਮਿਲਣਾ, ਮੁਹੱਲੇ ਦੇ ਲੋਕਾਂ ਦੇ ਮੁੱਦੇ ਚੱਕਣਾ, ਕਾਂਗਰਸ ਦੀ ਮਜ਼ਬੂਤੀ ਲਈ ਕੰਮ ਕਰਨਾ, ਕਿਉਂਕਿ ਮੇਰੀ ਸਭ ਤੋਂ ਪਹਿਲੀ ਪ੍ਰਾਇਰਟੀ ਮੋਹਾਲੀ ਹਲਕੇ ਦੇ ਕਾਂਗਰਸ ਵਰਕਰਾਂ ਦਾ ਸਨਮਾਨ ਆ, ਮੋਹਾਲੀ ਕਾਂਗਰਸ ਪਾਰਟੀ ਦੇ ਮੇਰੇ ਸਾਥੀਆਂ ਦਾ ਸਨਮਾਨ ਆ। ਮੈਂ ਕਿਸੇ ਆਪਣੇ ਸਾਥੀ ਦਾ ਸਨਮਾਨ ਨਾ ਹੋਵੇ, ਮੇਰੇ ਕਿਸੇ ਸਾਥੀ ਦੀ ਕੋਈ ਕਿਸੇ ਸਟੇਜ 'ਤੇ ਕੋਈ ਇੱਜ਼ਤ ਨਾ ਹੋਵੇ, ਮੇਰੇ ਕਿਸੇ ਸਾਥੀ ਦਾ ਕਿਸੇ ਪਾਰਟੀ ਵਿੱਚ ਮਾਣ ਸਨਮਾਨ ਜੇ ਕੋਈ ਉਹਦੀ ਇਨਸਲਟ ਕਰੇ ਤੇ ਉਹ ਜਿਹੜਾ ਬਰਦਾਸ਼ਤ ਨਹੀਂ ਹੋਵੇਗਾ। ਪਾਰਟੀ ਜਿੱਥੇ ਪ੍ਰਧਾਨ ਆਏਗਾ, ਜਿੱਥੇ ਪਾਰਟੀ ਦਾ ਪ੍ਰੋਗਰਾਮ ਹੋਊਗਾ, ਉੱਥੇ ਸਾਰੇ ਜਾਵਾਂਗੇ, ਭਾਵੇਂ ਉੱਥੇ ਸਿੱਧੂ ਸਾਹਿਬ ਹੋਣ, ਭਾਵੇਂ ਮੈਂ ਹੋਣ। ਬਾਕੀ ਤਾਂ ਦੱਸਿਆ ਗਿਆ, ਮੇਰੇ ਧਿਆਨ 'ਚ ਵੀ ਨਹੀਂ ਆਇਆ ਸੀ, ਮੈਨੂੰ ਲੋਕਾਂ ਵੱਲੋਂ ਦੱਸਿਆ ਗਿਆ। ਮੈਂ ਲੋਕਾਂ ਨੇ ਮੈਨੂੰ ਦੱਸਿਆ, ਕਿਉਂਕਿ ਮੈਂ ਵੀ ਉੱਥੇ ਘੁੰਮਦਾ ਫਿਰਦਾ ਸੀ, ਸਾਰਿਆਂ ਨਾਲ ਗੱਲਬਾਤ ਕਰ ਰਿਹਾ ਸੀ, ਮੇਰੇ ਵੀ ਇੰਨਾ ਧਿਆਨ ਨਹੀਂ ਸੀ ਕਿਹੜਾ ਕੀ ਬੋਲਦਾ ਪਿਆ ਉੱਥੇ, ਉਹ ਉਸ ਮਾਹੌਲ 'ਚ ਨਹੀਂ ਹੁੰਦਾ ਕਿਹੜਾ ਕੀ ਬੋਲਦਾ। ਮੈਨੂੰ ਬਾਅਦ 'ਚ ਜਿਹੜਾ ਵਾ ਉਹ ਗੱਲ ਜਿਹੜੀ ਮੇਰੇ ਧਿਆਨ 'ਚ ਲਿਆਂਦੀ ਗਈ ਲੋਕਾਂ ਵੱਲੋਂ, ਮੇਰੇ ਸਾਥੀਆਂ ਵੱਲੋਂ, ਜਾਂ ਕਈ ਸ਼ਹਿਰ 'ਚ ਲੋਕਾਂ ਦੇ ਫੋਨ ਆਏ ਜਿਨ੍ਹਾਂ ਨੇ ਪ੍ਰੋਗਰਾਮ ਵੇਖਿਆ ਜਾਂ ਜਿਨ੍ਹਾਂ ਨੂੰ ਕਿਸੇ ਨੇ ਅੱਗੇ ਕਿਹਾ, ਉੱਥੋਂ ਆਈ ਸੀ ਗੱਲ ਮੇਰੇ। ਮੈਂ ਉੱਥੇ ਨਹੀਂ ਸੁਣਿਆ ਮੌਕੇ 'ਤੇ, ਪਰ ਉਹ ਅਸਲੀਅਤ ਆ, ਉਹ ਜਿਹੜਾ ਸਾਰਾ ਉਹਦਾ ਜਿਹੜਾ ਹੈਗਾ ਮੇਰੇ ਕੋਲ ਜੁਗਾੜ। ਚਲੋ ਸਭ ਕੁਝ ਹੈਗਾ, ਪਾਰਟੀ ਹਾਈ ਕਮਾਂਡ ਦੱਸਾਂਗਾ, ਸਭ ਕੁਝ ਹੈਗਾ। ਚਲੋ ਗੱਲ ਪਤਾ ਕੀ ਆ, ਕਈ ਗੱਲਾਂ ਜਿਹੜੀਆਂ ਜਦੋਂ ਦਿਲ 'ਚ ਵਲਵਲੇ ਹੋਣ, ਦਿਲ ਦੁਖੀ ਹੋਵੇ, ਫਿਰ ਕਰਨਾ ਪੈਂਦਾ ਕੋਈ। ਮੈਂ ਵੀ ਇਨਸਾਨ ਆ, ਮੈਂ ਕੋਈ ਇਹ ਕੋਈ ਹੈ ਨਹੀਂ ਵੀ ਮੈਂ ਕੋਈ ਰਬੜ ਦੀ ਗੁਗਲੀ ਆ ਵੀ ਜਿਹੜੀ ਮੈਨੂੰ ਜੋ ਮਰਜ਼ੀ ਕਰੇ, ਪਰ ਮੈਂ ਆਪਣਾ ਪਾਰਟੀ ਦਾ ਇੱਕ ਸਿਪਾਹੀ ਹਾਂ, ਪ੍ਰਧਾਨ ਜੀ ਦਾ ਹੁਕਮ ਸਿਪਾਹੀ ਹਾਂ, ਰਾਹੁਲ ਗਾਂਧੀ ਦਾ ਸਿਪਾਹੀ ਹਾਂ। ਰਾਹੁਲ ਗਾਂਧੀ ਦਾ ਝੰਡਾ ਮੈਂ ਚੱਕ ਕੇ ਰੱਖਿਆ 32 ਸਾਲ ਤੋਂ ਕਾਂਗਰਸ ਪਾਰਟੀ ਦਾ। ਅੱਗੋਂ ਵੀ ਜਿੱਥੇ ਰਾਹੁਲ ਗਾਂਧੀ ਦੀ ਗੱਲ ਆਵੇਗੀ, ਜਿੱਥੇ ਪਾਰਟੀ ਦੀ ਗੱਲ ਆਵੇਗੀ, ਮੈਨੂੰ ਆਪਣੀ ਨਿੱਜੀ ਕਿਸੇ ਵੇਲੇ ਕੋਈ ਗੱਲ ਛੱਡਣੀ ਵੀ ਪਵੇ ਤੇ ਉਹ ਵੀ ਮੈਂ ਛੱਡਣ ਨੂੰ ਤਿਆਰ ਹਾਂ, ਪਰ ਮੈਂ ਪਾਰਟੀ ਜਿਹੜੀ ਆ ਉਹਦੇ ਨਾਲ ਕਦੀ ਉਹਦੇ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਮੈਂ ਵਿਸ਼ਵਾਸ ਨਹੀਂ ਰੱਖਦਾ। ਧੰਨਵਾਦ।